ਬੋਲੋ ਜੇ ਕਿਸੇ ਦੇ ਕੰਨ।
ਹੋ ਮੋਹਣੀ ਚੱਲਦੀ, ਮੋਹਣੀ ਚੱਲਦੀ ਸਾਧ ਦੇ ਨਾਲ ਨੀ ਇਹ ਨਾ ਮਸਾਣੀ ਖੇਡਦੀ।
ਮੋਹਣੀ ਚੱਲੇ ਨੀ ਸਾਧ ਦੇ ਨਾਲ ਨੀ ਇਹ ਨਾ ਮਸਾਣੀ ਖੇਡਦੀ।
ਹੋ ਮੋਹਣੀ ਚੱਲਦੀ ਸਾਧ ਦੇ ਨਾਲ
ਨੀ ਇਹ ਨਾ ਮਸਾਣੀ ਖੇਡਦੀ।
ਮੋਹਣੀ ਚੱਲਦੀ ਸਾਧ ਦੇ ਨਾਲ
ਓ ਮੀਏ ਨਾ ਮਸਾਣੀ ਖੇਡਦੀ।
ਜੈ ਹੋ।
ਉਹ ਪਿੰਡ ਖਿਆਲੀ ਵਾਲੇ ਤੋਂ ਕਿਹੜਾ ਆਇਆ ਇੱਥੇ? ਕਿਹੜਾ ਆਇਆ? ਬੋਲੋ, ਗੱਲ ਕਰੋ। ਇਹਦੇ ਕੋਲੇ ਆਉਂਦਾ ਪਹਿਲਾਂ ਗੱਲਾਂ ਦੋ ਹੀ ਕਰਨੀਆਂ, ਮੈਂ ਇਹਦਾ ਤੇ ਤੋੜਦਾ ਨਹੀਂ ਕੁਛ। ਇੱਧਰ ਆ ਜਾ ਫਿਰ। ਅੱਗੇ ਜਾਣਦਾ ਤਾਂ ਨਹੀਂ, ਜਾਣਦਾ ਤਾਂ ਨਹੀਂ। ਬਾਕੀ ਆ ਕਿਤੇ ਪੱਗ ਵਟਾਈ ਹੋਵੇ ਮੇਰੇ ਨਾਲ। ਮੈਂ ਤਾਂ ਥੱਕਿਆ ਥਕਾਇਆ ਆਇਆ, ਤੜਕੇ ਦਾ ਨੌ ਵਜੇ ਦਾ ਬੈਠਾ ਮੈਂ ਤਾਂ। ਪਰ ਮੈਂ ਇੱਕੋ ਹੀ ਗੱਲ ਜਾਣਦਾ ਮਿੱਤਰਾ, ਅੱਗੇ ਇੱਥੋਂ ਪੁੱਛ ਲੈ ਲਈ ਨਾ ਹੁਣ ਕਿਸੇ ਕੁੜੀ ਕਤਰੀ ਤੋਂ ਜਾਂ ਕਿਸੇ ਬਾਬੇ ਤੋਂ ਲੈ ਲਈ ਕਿ ਨਹੀਂ ਲਈ? ਹੁਕਮ ਸਹੀ ਹੋਇਆ ਤੇਰਾ? ਬਾਬੇ ਕੋਲੇ ਅੱਗੇ ਆਇਆ, ਤੈਨੂੰ ਕੋਈ ਰੁਪਈਏ ਦੇ ਵਿੱਚੋਂ ਪੱਚੀ ਪੈਸੇ, ਪੰਜਾਹ ਪੈਸੇ ਫਰਕ ਪਿਆ?
ਇਹਦੇ ਮੁੰਡੇ ਨੂੰ ਹੁੰਦੀ ਸੀ ਸਜ਼ਾ, ਠੀਕ ਹੈ, ਤੇ ਮੈਂ ਬਾਬੇ ਤੋਂ ਬਲਾਤਕਾਰ ਦਾ ਪੈਂਦਾ ਸੀ ਪਰਚਾ, ਤੇ ਬਾਬੇ ਨੇ ਬਰੀ ਕਰਾਤਾ ਤੇ ਕੇਸ। ਆਹ ਕੰਮ ਹੋਇਆ ਇਹਦਾ।
ਖੜ ਫਿਰ ਹੁਣ, ਫਿਰ ਇੱਕ ਮਿੰਟ ਖੜ, ਹੱਸਣ ਹਸਾਉਣ ਵਾਲੀ ਗੱਲ ਰਹਿ ਗਈ ਮਿੱਤਰਾ ਦੂਰ। ਦਾਰੂ ਪੀਤੀ ਆ ਕਿਤੇ? ਕਿੱਥੇ ਡੇਰੇ 'ਚ ਜਾ ਕੇ ਪੀਤੀ ਆ? ਹਾਂ, ਤੇਰੀਆਂ ਜੜਾਂ ਪੱਟੀਆਂ ਜਾਣ।
ਜੈ ਹੋ। ਮੋਹਣੀ ਚੱਲਦੀ, ਮੋਹਣੀ ਚੱਲਦੀ ਸਾਧ ਦੇ ਨਾਲ ਨੀ ਇਹ ਨਾ ਮਸਾਣੀ ਖੇਡਦੀ।
ਓ ਮੋਹਣੀ ਚੱਲੇ ਨੀ ਸਾਧ ਦੇ ਨਾਲ ਨੀ ਇਹ ਨਾ ਮਸਾਣੀ ਖੇਡਦੀ। ਮੋਹਣੀ ਚੱਲੇ ਨੀ ਸਾਧ ਦੇ ਨਾਲ ਨੀ ਇਹ ਨਾ ਮਸਾਣੀ ਖੇਡਦੀ। ਜੈ ਹੋ।
ਇੱਕ ਮਿੰਟ ਸੰਗ ਤੇ ਦੇਖ ਲਓ, ਆ ਬਾਈ ਦਾ ਮੁੰਡਾ ਬਰੀ ਹੋ ਗਿਆ ਕੈਦ ਚੋਂ, ਇਹ ਸੁੱਖ ਭੁੱਲ ਗਿਆ ਤੇ ਮਾੜੀ ਮੋਟੀ ਤਾਂ ਆਪਾਂ ਉਹੀ ਭੁੱਲ ਜਾਂਦੇ ਆ। ਇਹ ਸੁਣਨ ਵਾਲੀ ਗੱਲ ਹੈ, ਸੋਚਣ ਵਾਲੀ ਗੱਲ ਹੈ, ਠੀਕ ਹੈ ਨਾ ਗੱਲ ਵੀ ਮੁੰਡੇ ਬਰੀ ਨੂੰ ਭੁੱਲ ਗਿਆ, ਕਹਿੰਦਾ ਮੈਂ ਤਾਂ ਪਤਾ ਨਹੀਂ।
ਬੋਲ ਸੱਚੇ ਦਰਬਾਰ ਕੀ ਜੈ।
ਉਹ ਕਹਿੰਦੇ ਹੁੰਦੇ ਆ, ਮੰਦੇ ਕੰਮੀ ਨਾਨਕਾ ਜਦ ਕਦ ਮੰਦਾ ਹੋਏ।
ਪੱਗ ਤਾਂ ਬੰਨ ਛੱਡੀ ਆ ਨੀਲੀ ਬਾਦਲ ਵਾਲੀ, ਤੇ ਕੰਮ ਕਿਹੜੇ ਆ ਕਾਫਰਾਂ ਦੇ। ਇਹ ਗੱਲ ਸੁਣ ਮੇਰੀ, ਤੈਨੂੰ ਕਿਸੇ ਦੇ ਵੱਸ 'ਚ ਨਹੀਂ ਆਇਆ ਤੂੰ ਹਲੇ। ਆ ਪੀਰ ਦੇ ਰੋਜੇ ਬਣੇ ਆ, ਇਹ ਕੱਲੀਆਂ ਇੱਟਾਂ ਨਹੀਂ ਚਣੀਆਂ ਵੀ ਇੱਟਾਂ ਚਣੀਆਂ ਤੇ ਬਾਬੇ ਕੋਲੇ ਜਾਵੜੇ ਤੇ ਉੱਥੋਂ ਦੋ ਪਤਾਸੇ ਲਏ ਤੇ ਸਾਡਾ ਕੰਮ ਹੋ ਗਿਆ। ਮੈਨੂੰ ਤਾਂ ਬਾਬਾ ਕਹਿੰਦਾ ਤੇਰੀ ਘਰ ਦੀ ਪਈ ਆ, ਘਰ ਦੀ। ਮੈਂ ਕੀ ਗੱਲ ਕਹੀ ਆ? ਘਰ ਦੀ ਦਾਰੂ ਪੀਤੀ ਕਿਤੇ? ਕਿੰਨਾ ਚਿਰ ਹੋ ਗਿਆ? ਮੈਨੂੰ ਇਸ ਗੱਲ ਦਾ ਨਹੀਂ ਪਤਾ, ਮੇਰੇ ਕੋਲ ਲੱਛਣ ਨਹੀਂ ਨਾ ਕਰੀ, ਮੈਂ ਲੱਛਣ ਨਹੀਂ ਕਰਨ ਦਿੰਦਾ ਕਿਸੇ ਨੂੰ। ਮੈਂ ਲੱਛਣ ਵਾਲੇ ਦਾ ਵਰਖਲਾਫ ਹਾਂ ਜਮਾ ਪੂਰਾ। ਇੱਥੇ ਦਰਬਾਰ ਦੇ ਵਿੱਚ ਬਾਬੇ ਕੋਲੇ ਤੂੰ ਹੋਇਆ, ਬਾਬੇ ਨੇ ਤੇਰਾ ਪੁੱਤ ਬਰੀ ਕਰਾਤਾ, ਤੇ ਫਿਰ ਦਾਰੀ ਦਾਰੂ ਜਿਹੜੀ ਪੀਤੀ ਆ ਉਹ ਡੋਕੇ ਲੈਣ ਨੂੰ ਪੀਤੀ? ਕਿੱਥੇ ਪਈ ਸੀ ਬਾਹਰ? ਤੇ ਤੁਹਾਨੂੰ ਇਹਦਾ ਪਤਾ ਵੀ ਇੱਥੇ ਦਰਬਾਰ ਬਣਿਆ ਵੀ ਅੱਖਾਂ ਤੋਂ ਅੰਨ੍ਹੇ ਤਾਂ ਨਹੀਂ ਆਪਾਂ। ਅਸੀਂ ਪੀਰਾਂ ਨੂੰ ਮੰਨਦੇ ਹਾਂ, ਅਸੀਂ ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦੇ ਕਿਸੇ ਨੂੰ। ਰਿਸ਼ਤੇਦਾਰ ਅੱਜ ਦਾ ਭੈਣ ਦੀਆਂ ਲੱਤਾਂ 'ਚ ਦਾ ਵੇਖੜਾ ਹੋ ਕੇ ਤੇ ਇੱਥੇ ਦਾਰੂ ਬਾਬਾ ਭਾਵੇਂ ਚਾਹੇ ਕੁਛ ਹੀ ਆ, ਮਕਾਨ ਬਣਾਉਂਦੇ ਸੀ, ਥਕਾਵਟ ਤੋਂ ਆਪਾਂ ਨੂੰ ਨਹੀਂ ਹੁੰਦੀ। ਆਪਾਂ ਸਰਦਾਰ ਲੋਕਾਂ ਨਾਲ ਮੱਥਾ ਪੁੜਪੜੀ ਪਾਠ ਕਰਦੇ ਆ, ਆਪਾਂ ਵੀ ਪੀ ਸਕਦੇ ਆ ਹੱਥ ਨੇ। ਆਪਣੇ ਕਿਹੜਾ ਛਿਕੜਾ ਚੜਾਇਆ ਵਿਆ। ਤੈਨੂੰ ਤਿੰਨ ਚੀਜ਼ਾਂ ਦਾ ਮਾਂਜਿਆ ਵਿਆ ਤੂੰ। ਮੈਂ ਬਾਹਲੀ ਗੱਲ ਨਹੀਂ ਕਰਦਾ ਹੁਣ, ਕਿਉਂ ਬਾਬੇ ਕੋਲੇ ਆਉਂਦਾ ਰਿਹਾ। ਬਾਬੇ ਨੇ ਤਾਂ ਬਰੀ ਕਰਾਤਾ, ਸੁੱਖ ਦੇਤੀ ਬਾਬੇ ਨੂੰ, ਮੁੰਡੇ ਬਰੀ ਹੋਈ ਜੀ। ਮੈਂ ਇਹਨੂੰ ਕੋਈ ਗੱਲ ਹੀ ਪੁੱਛੀ ਆ, ਮੈਂ ਬਾਹਲੀਆਂ ਗੱਲਾਂ ਤਾਂ ਕਰ ਰਹੀਆਂ ਨਹੀਂ। ਸੁੱਖ ਦੇਤੀ ਬਾਬੇ ਦੀ ਹੈ। ਗਿਆਰਵੀਂ ਵਾਲਾ ਪੀਰ ਤਾਂ ਇਹ ਜਿਹਾ ਡੋਬਦਾ ਦੇ ਬੇੜੇ ਤਾਰਦਾ, ਤੂੰ ਡੋਕੇ ਲੈਣ ਨੂੰ ਖੜ ਗਿਆ, ਤੈਨੂੰ ਕੁਛ ਕਰੇਗਾ ਨਹੀਂ। ਗਿਆਰਾਂ ਕਿਲੋ ਚੌਲ ਕਿੰਨੇ ਕਾ ਹੈ? ਪਰ ਮੈਂ ਤਾਂ ਠਾਉਣਾ ਨਹੀਂ ਸੀ, ਮੇਰੇ ਭਣੋਈਏ ਨੇ ਆਵਾਜ਼ ਮਾਰਤੀ, ਕਹਿੰਦਾ ਠਾ ਇਹਨੂੰ ਹੁੱਜ ਮਾਰ ਕੇ ਕਿੱਥੋਂ ਦਾ ਇਹ। ਨਹੀਂ ਮੈਂ ਠਾ ਕੇ ਰਾਜੀ ਨਹੀਂ ਸੀ ਕਿਸੇ ਨੂੰ, ਮੈਂ ਤਾਂ ਥੱਕਿਆ ਥਕਾਇਆ ਆਇਆ ਅੱਜ ਤੜਕੇ ਨੌ ਵਜੇ ਦਾ ਬੈਠਾ, ਮੈਂ ਵੀ ਹੁਣ ਚੌਂਕੀ ਤੋਂ ਉੱਠ ਗਿਆ, ਮੁੰਡੇ ਨੂੰ ਪੁੱਛ ਲਓ। ਠੀਕ ਹੈ ਨਾ ਗੱਲ? ਪਰ ਮਿੱਤਰਾ ਜੈਸੀ ਕਰਨੀ ਵੈਸੀ ਭਰਨੇ। ਲੋਕ ਸਿਆਣੇ ਕਹਿੰਦੇ ਜਿਹੇ ਜਿਹੀਆਂ ਕਰਤੂਤਾਂ ਕਰਾਂਗੇ ਉਹ ਉਗੜੇ ਰੰਗ ਉਹੇ ਜਿਹੇ ਆ। ਜੇ ਮੰਨਣਾ ਤਾਂ ਸਮਾਰ ਕੇ ਮੰਨੋ, ਤੇ ਨਹੀਂ ਕੱਲੀ ਅੜੀ ਕਰੀ ਕੁਛ ਨਹੀਂ ਕਰਦੀ। ਸਮਝੇ ਗੱਲ? ਕਿਸੇ ਸਾਧ ਨੂੰ ਮੰਨ, ਕਿਸੇ ਪੀਰ ਨੂੰ ਮੰਨ, ਕਿਸੇ ਖੇਤਪਾਲ ਨੂੰ ਮੰਨ, ਕਿਸੇ ਨੂੰ ਮੰਨ। ਠੀਕ ਆ? ਕਿਤੇ ਕਿਤੇ ਡੇਰੇ 'ਚ ਗਿਆ ਹੈਂ, ਕਿਤੇ ਭੁੱਲ ਭੁਲੇਖੇ ਨਾਲ ਦਾਰੂ ਦਰੂ ਚੜਾ ਕੇ ਆਇਆ ਹੋਊ ਤਾਂ ਵੀ ਸ਼ੁਕਰ। ਅੰਮ੍ਰਿਤ ਛਕਿਆ ਸੀ ਪਹਿਲਾਂ? ਹਾਂ। ਕਿਸੇ ਤੇ ਸੌਦਾ ਲਿਆ ਸੀ ਹੈਂ? ਤਾਂ ਵੀ ਸ਼ੁਕਰ। ਹਲੇ ਵੀ ਬਚਤ ਹੈ ਤੇਰੀ, ਬਚਤ ਆ ਨਾ। ਤੇ ਕਹਿੰਦਾ ਹੁੰਦਾ ਕਿਸੇ ਨੂੰ ਛੁਡਾਉਂਦਾ ਛੁਡਾਉਂਦਾ ਆਪਦੇ ਗਿੱਟੇ 'ਚ ਸੰਗਲ ਨਾ ਲਵਾ ਲਈ। ਹੁਣ ਲੱਕ ਕੀ ਦਾ ਫੜਿਆ ਵਿਆ ਤੇ ਤੇਰੀ ਮਾਂ ਦੇ ਕੰਨ ਮਾਰੇ ਫਿਰ ਤੂੰ ਆਖਿਆ ਮੈਨੂੰ ਜਵਾਬ ਦਿੰਦਾ ਬਾਬਾ।
ਯਾਹੋ ਹਟ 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 ਯਾਹੋ।
ਮੋਣੀ ਚੱਲਦੀ ਮੋਣੀ ਚੱਲਦੀ ਸਾਧ ਦੇ ਨਾਲ ਵੀ ਇਹ ਨਾ ਮਸਾਣੀ ਖੇਡਦੀ।
ਮੋਣੀ ਚੱਲੇ ਨੀ ਸਾਧ ਦੇ ਨਾਲ ਵੀ ਇਹ ਨਾ ਮਸਾਣੀ ਖੇਡਦੀ, ਮੋਣੀ ਚੱਲੇ ਨੀ ਸਾਧ ਦੇ ਨਾਲ ਵੀ ਇਹ ਨਾ ਮਸਾਣੀ ਖੇਡਦੀ।
ਉਹ ਉਹ ਦਿਨ ਗਏ ਨੇ ਗਏ ਨੇ ਦਿਨ।
ਅਸੀਂ ਕਹਿੰਦੇ ਸਾਨੂੰ ਕੋਈ ਦੋ ਚੀਜ਼ਾਂ ਮਾਰਦੀਆਂ, ਇੱਕ ਝੂਠ ਤੇ ਇੱਕ ਝੂਠ। ਠੀਕ ਆ? ਮੈਂ ਤੈਨੂੰ ਕਿਹਾ ਸੀ ਵੀ ਤੇਰੇ ਘਰ ਵਾਲੀ ਵਿੱਚ, ਤੂੰ ਮੇਰੇ ਕੋਲ ਮੁੱਕਰ ਗਿਆ। ਮੁੱਕਰ ਨਹੀਂ ਦਿੰਦਾ ਮੈਂ, ਮੈਂ ਬਹੁਤ ਕੁੱਤਾ ਇਸ ਗੱਲ ਨੂੰ, ਠੀਕ ਹੈ ਨਾ? ਮੈਂ ਮਿੱਤਰਾ ਫਕੀਰੀ ਕਰੀ ਆ, ਮੈਂ ਕੰਜਰਖਾਨਾ ਨਹੀਂ ਕਰਕੇ ਦੇਖਿਆ। ਮੇਰੇ ਪੈਰ ਹੁਣ ਵੀ ਵਿਖਾਵਾਂ ਨਾ ਤੁਹਾਨੂੰ ਤਾਂ ਕੰਚ ਨਾਲ ਚੀਰੇ ਹੋਏ ਆ ਸਾਰੇ, ਖੜਾ ਨਹੀਂ ਜਾਂਦਾ। ਤੜਕੇ ਦਾ ਕੰਜਰੀ ਨੂੰ ਨੱਚੀ ਜਾਣਾ ਕੰਚ ਤੇ। ਇਹ ਕਹਿੰਦਾ ਸੱਜੀ ਲੱਤ ਸੱਜੀ ਹੈ। ਇਹ ਕਹਿੰਦਾ ਜਿੱਥੋਂ ਡਾਕਟਰ ਪੁੜੇ ਤੇ ਟੀਕਾ ਲਾਉਂਦਾ ਸੀ ਉੱਥੋਂ ਕੰਮ ਚੱਲਿਆ, ਹਲੇ ਰਾਸ ਨਹੀਂ ਆਏ ਇਹ ਹੈ। ਪਹਿਲਾਂ ਚੂਕਣੇ ਦਾ ਤੇਰਾ ਵੀ ਫੜੀ ਰੱਖਿਆ ਨੇ। ਕਿਉਂ ਪੰਜ ਸੱਤ ਤੋਂ ਕਹਿੰਦੀ ਗੋਲੀਆਂ ਦਾ ਲੱਗਦਾ ਨਾ। ਤੂੰ ਮੁੱਕਰ ਮੇਰੇ ਕੋਲੇ, ਮੈਂ ਮੁੱਕਰ ਨਹੀਂ ਦਿੰਦਾ ਕਿਸੇ ਨੂੰ। ਇੱਕ ਸੁਣ, ਖੇਤਰਪਾਲ ਨੂੰ ਜਾਣਦਾ ਹੈ? ਤੂੰ ਜਾਣਦਾ ਨਹੀਂ? ਉਧਰ ਨਾ ਜਾ, ਤੂੰ ਮੇਰੇ ਨਾਲ ਅੱਖ ਮਿਲਾ ਕੇ ਜੰਡ ਵਾਲੇ ਨੂੰ। ਇਹ ਤਾਂ ਕੱਲਾ ਟੋਪੇ ਤੇ ਬੀੜੀਆਂ ਪੀਣ ਜਾਣਦਾ ਸੀ। ਜਾਣਦਾ ਮੈਂ ਤੈਨੂੰ ਇਹ ਗੱਲ ਪੁੱਛੀ ਬਈ, ਹੱਸੋ ਨਾ, ਦੋ ਮਿੰਟ ਰੁਕ ਜਾਓ, ਐ ਤਸੱਲੀ ਕਰਾ ਲਿਆ ਗਿਆ ਆਪਾਂ ਇਹਦੀ ਬੁੜੇ ਦੀ। ਤੇਰੀ ਉਮਰ ਕਿੰਨੀ ਹੋ ਗਈ ਅੱਜ ਕੱਲ? ਤੇ ਪੈਂਹਠ ਹੀ ਮੇਰੀ ਹੈ ਮਿੱਤਰਾ, ਆਪਾਂ ਬਰਾਬਰ ਦੀਆਂ, ਕੌਡੀ ਖੇਡਣੀ ਹੋਵੇ ਤੇ ਜੋ ਮਰਜ਼ੀ ਖੇਡ ਲਈਏ ਆਪਾਂ। ਪਰ ਗੱਲ ਇੱਕ ਆ, ਤੂੰ ਜ਼ੋਰ ਲਾ ਲਿਆ, ਦਵਾਈਆਂ ਲਾ ਲਾ, ਕੁਛ ਹੀ ਕਰ ਲਾ, ਜਿੰਨੀਆਂ ਦਵਾਈਆਂ ਖਾਏਗਾ ਉਨਾ ਹੀ ਜ਼ਿਆਦਾ ਕੰਮ ਵੱਧਦਾ। ਘਟਿਆ ਘਟਿਆ? ਪਹਿਲਾਂ ਘੁੰਡੀ ਕੱਢ ਆਪਦੀ, ਪਹਿਲਾਂ ਆਪਦੇ ਦਿਲ ਵਾਲੀ ਘੁੰਡੀ ਕੱਢ। ਨਿਕਲੀ ਨਹੀਂ ਹਲੇ। ਬਾਰਾਂ ਸਾਲ ਕੁੱਤੇ ਦੀ ਪੂਛ ਬੰਜਰੀ ਚ ਫਸਾਤੀ ਸੀ, ਸਿੱਧੀ ਨਹੀਂ ਹੋਈ, ਵਿੰਗੀ ਦੀ ਵਿੰਗੀ ਰਹੀ ਆ। ਉਵੇਂ ਜੇਕਰ ਤੇਰੇ ਵਿੱਚ ਵਿੰਗ ਦਾ ਵਿੰਗੀ ਰਿਹਾ ਹਾਲ ਤੱਕ, ਠੀਕ ਆ? ਹਾਂ, ਅੱਖਾਂ ਦੀਆਂ ਹੱਥ ਨਾ ਧਰ।
ਜੀਓ।
ਇੱਕ ਚੱਲੇ ਤੇਰੀ ਪਾਉਣ, ਦੂਜੇ ਨਸ਼ੇ ਮੈਨੂੰ ਆਉਣ।
ਛੱਡ ਯਾਰ ਭੂਤਾਂ ਤੋਂ ਕੀ ਲੈਣਾ। ਤੇਰੇ ਘਰ ਵਾਲੀ ਤੰਦਰੁਸਤ ਕਰਾ ਦਈਏ, ਪੱਕੀ ਗੱਲ ਆ। ਹੱਥ ਨਾ ਜੋੜ, ਮੈਂ ਬਾਬਾ ਨਾਨਕ ਨਹੀਂ ਗਾ, ਠੀਕ ਹੈ ਨਾ? ਸੰਗਤ ਦੇ ਵਿੱਚ ਖੜੇ, ਸੰਗਤ ਬੰਦਿਆਂ ਵਾਂਗੂ ਖੜ। ਦੂਜੀ ਨੰਬਰ, ਜੇ ਤੇਰੇ ਘਰ ਦੀ ਤੰਦਰੁਸਤ ਹੋ ਜੇ, ਕੱਲ ਨੂੰ ਸ਼ਨੀਵਾਰ ਆ, ਸ਼ਨੀਵਾਰ ਆ, ਐਤਵਾਰ ਨੂੰ ਤੇਰੇ ਘਰ ਵਾਲੀ ਵਧੀਆ ਹੋ ਜੇ ਤੇ ਮੈਂ ਸੁੱਖ ਨਹੀਂ ਛੱਡਣੀ, ਮੈਂ ਸੱਪ ਬਣ ਬਣ ਕੇ ਡਰਾਈ ਜਾਊਂ ਇਹ ਹਿਸਾਬ ਨਾਲ। ਅੱਗੇ ਗਿਆਰ੍ਹਵੀਂ ਵਾਲੇ ਦਾ ਕੜਾਹਾ ਰੱਖੀ ਬੈਠਾ, ਠੀਕ ਹੈ ਨਾ? ਤੇ ਇਹ ਸਭ ਮੈਨੂੰ ਤਾਂ ਕੀ ਰੱਖ ਲੂ, ਮੈਂ ਤਾਂ ਕੱਢ ਕੇ ਖਾਜੂ ਕਾਲਜਾ ਇਹਦਾ, ਮੈਂ ਤਾਂ ਸਣੇ ਸੱਲਰਿਆਂ ਵਾਲੀ। ਹਾਂ ਹੈ, ਸੁੱਖ ਨਹੀਂ ਛੱਡਦਾ ਮੈਂ, ਭਾਵੇਂ ਪੰਦਰਾਂ ਸਾਲਾਂ ਤੋਂ ਕਿਹੜਾ ਨਾਂ ਲੈਣਾ, ਠੀਕ ਆ? ਸੁੱਖ ਦੇਣੀ ਪੈਣੀ ਆ, ਦੇ ਦੇਗਾ? ਮੁੱਕਰ ਨਾ ਜਾਈ, ਪੰਚਾਇਤ 'ਚ ਖੜਾ, ਰੱਬ ਵਰਗੀ ਆ ਸੰਗਤ। ਸਾਡੇ ਕੋਲੇ ਪੀਰ ਨਹੀਂ ਆ, ਸੰਗਤ ਦੇ ਵਿੱਚ ਬੈਠਾ ਪੀਰ। ਠੀਕ ਆ ਗੱਲ? ਜੈ ਜਾ ਯਾਰ, ਜੈ ਜਾ, ਠੀਕ ਹੈ ਨਾ ਗੱਲ? ਇੱਕ ਨਵੀਂ ਬੋਕਰ ਹੈ। ਓਏ ਕੁੜੀਏ, ਓਏ ਕੁੜੀਏ, ਇੱਧਰ ਜਾ ਕੇ ਮੇਰੇ ਕੰਨੀ ਬਣੀ। ਮੈਂ ਤਾਂ ਥੱਕਿਆ ਥੱਕਿਆ, ਮੇਰੇ ਪੈਰ ਪਾਟੇ ਹੋਏ ਥੱਲੇ, ਅਸਲੀਅਤ ਗੱਲ ਆ, ਕਸਮ ਨਾਲ। ਮੈਂ ਤਾਂ ਕੰਚ ਤੇ ਖੇਡਦਾ, ਮੁੰਡਿਆਂ ਨੂੰ ਪੁੱਛ ਲੈ ਭਾਵੇਂ ਜਿਹੜੇ ਮੇਰੇ ਕੋਲ ਰਹਿੰਦੇ ਆ। ਮੈਂ ਤਾਂ ਸੋਟੀ ਨਾਲ ਵੀ ਤਾਂ ਹੀ ਤੁਰ ਕੇ ਆਇਆ, ਨਹੀਂ ਤੁਰਿਆ ਨਹੀਂ ਜਾਂਦਾ ਸੀ ਆਪੋਂ। ਭਰਾਵਾ ਗੱਲ ਇਹ ਆ, ਤੇਰੇ ਘਰ ਵਾਲੀ ਹੋ ਗਈ ਠੀਕ, ਮੁੜ ਕੇ ਇਹਦਾ ਲੱਕ ਨਾ ਫੜਾ ਦੀ। ਗਿਆਰਾਂ ਪਤਾਸਿਆਂ ਤੇ ਛਡਾਊਂਗਾ ਨਾਲੇ, ਤੇ ਇੱਕ ਝਾੜੂ ਤੇ ਨਵੇਂ ਤੇ ਹੈਂ ਦੇ ਦੇਗਾ? ਅੱਡੇ ਤੇ, ਅੱਡੇ ਤੇ, ਅੱਡੇ ਤੇ ਝਾੜੂ ਮਾਰਨਾ, ਮਾਰ ਦੇਗਾ ਹੈਂ ਅੱਡੇ ਤੇ? ਤੇ ਮੈਂ ਲੰਘ ਜਾ, ਕਿਹੜਾ ਤੇਰਾ ਪਿੰਡ ਕਿਹੜਾ? ਤੇ ਮੈਂ ਤੇਰੇ ਗੁਆਂਢੀਆਂ, ਮੈਂ ਆ ਕੇ ਵੇਖ ਲੈਣਾ ਉੱਥੇ, ਰੋਜ਼ ਟੱਪਦਾ ਮੈਂ ਡੇਰੇ ਨੂੰ। ਹਾਂ, ਪਿੰਡ ਅੱਡੇ 'ਚ ਮਾਰ ਗਿਆ, ਮਾਰ ਗਿਆ। ਮੈਂ ਹਰਦਮ ਕੇ ਘਰੇ ਆਉਂਦਾ ਜਾਣਾ। ਇੱਧਰ ਸੁਣ ਓ ਭਲਿਆ ਮਾਨਸਾ, ਹਰਦਮ ਨੂੰ ਜਾਣਦਾ ਨਾ? ਤੇਰੇ ਗੁਆਂਢੀ ਨੂੰ, ਹਰਦਮ ਨੂੰ, ਹਰਦਮ ਨੂੰ ਜਾਣਦਾ? ਤੂੰ ਮੇਰਾ ਨਾਂ ਪੁੱਛ ਲਈ, ਤੈਨੂੰ ਆਪੇ ਦੱਸ ਦੇਣਗੇ ਵੀ ਉਹ ਕਿਹੇ ਜਿਹਾ। ਮੈਂ ਤਾਂ ਬਾਬੇ ਤੂੰ ਉਹਨਾਂ ਦੇ ਘਰੇ ਜਾ ਕੇ ਪੁੱਛ ਲਈ ਨਾ। ਮਰ ਗਿਆ ਨਾ, ਪਤਾ ਲੱਗ ਗਿਆ ਤੈਨੂੰ? ਮੈਂ ਇਹਨਾਂ ਘਰਾਂ 'ਚ ਜਾਣਾ ਆਉਣਾ। ਤੇ ਪਹਿਲਾਂ ਮੇਰੀ ਗੱਲ ਸੁਣ। ਹਾਂ ਹੈਗੇ ਸੀ ਨਾ, ਮਰ ਗਿਆ, ਵਧੀਆ ਹੋ ਗਿਆ। ਬੰਦੇ ਮੇਰੇ ਕੋਲੇ ਆਉਣ ਜਾਣ ਵਾਲੇ ਸੀ ਸਾਰੇ, ਖੜਾ ਛੜਾਇਆ। ਗਿਆਰਾਂ ਦਾ ਪਤਾਸੇ, ਇੱਕ ਨਵਾਂ ਝਾੜੂ ਆਉਣ ਲੱਗ, ਜਾ ਕੇ ਅੱਡੇ ਤੇ ਜਾਣਾ ਤੇ ਗਿਆਰਾਂ ਦਿਨ ਹੀ ਝਾੜੂ ਮਾਰਨਾ, ਇੱਕ ਦਿਨ ਤਾਂ ਨਹੀਂ। ਇਹ ਤਾਂ ਹੈ ਵੀ ਅੱਜ ਮਾਰਿਆ ਤੇ ਸਵੇਰੇ ਨਹੀਂ ਜਾਂਦਾ ਮੈਂ, ਠੀਕ ਆ? ਉਦੋਂ ਬਾਅਦ ਗਿਆਰਾਂ ਕਿਲੋ ਵਾਲਾ ਕੜਾਹਾ ਮਿੱਤਰਾ ਇਹਦਾ ਸਿੱਧਾ ਹੋ ਕੇ ਦੇ ਜੀ।
ਠੀਕ ਆ, ਚੰਗਾ ਪੰਜਾਹ ਦਾ ਨੋਟ ਕੱਢ ਤੇ ਇਹਨੂੰ ਦੇ ਮੁੰਡੇ ਨੂੰ।
ਤੇਰੇ ਬਾਹਾਂ ਵਿੱਚ, ਤੇਰੇ ਬਾਹਾਂ ਵਿੱਚ ਚੂੜਾ ਰੰਗ ਮਹਿੰਦੀ ਵਾਲਾ ਗੂੜਾ, ਤੇਰੇ ਬਾਹਾਂ ਵਿੱਚ ਚੂੜਾ ਰੰਗ ਮਹਿੰਦੀ ਵਾਲਾ ਗੂੜਾ,
ਤੇਰੇ ਬਾਹਾਂ ਵਿੱਚ ਚੂੜਾ ਰੰਗ ਮਹਿੰਦੀ ਵਾਲਾ ਗੂੜਾ।
ਚੁੰਨੀ ਨੂੰ ਸੁਨਹਿਰੀ ਗੋਟਾ ਲਾ ਲਿਆ, ਚੁੰਨੀ ਨੂੰ ਸੁਨਹਿਰੀ ਗੋਟਾ ਲਾ ਲਿਆ, ਅੱਜ ਕੋਲੋਂ ਲੰਘ ਕੇ, ਅੱਜ ਕੋਲੋਂ ਲੰਘ ਕੇ ਦਿਖਾਈ ਮੋੜੀਏ, ਮੈਂ ਤੇਰੇ ਨਾਮ ਦਾ ਗੁਲਾਬੀ ਬਾਣਾ ਪਾ ਲਿਆ। ਅੱਜ ਕੋਲੋਂ ਲੰਘ ਕੇ ਦਿਖਾਈ ਮੋੜੀਏ, ਮੈਂ ਤੇਰੇ ਨਾਮ ਦਾ ਗੁਲਾਬੀ ਬਾਣਾ ਪਾ ਲਿਆ।
ਆਹੋ।
ਕਿਸੇ ਦੇ।